ਅੱਧੀ ਰਾਤ ਨੂੰ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਵੱਲੋਂ ਦਲੇਰੀ ਦਿਖਾਈ ਗਈ, ਇੱਕ ਲੁਟੇਰੇ ਨੂੰ ਦਬੋਚਿਆ ਗਿਆ। ਰੰਗੇ ਹੱਥੀਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਪੁਲਿਸ ਦੇ ਹਵਾਲੇ ਕੀਤਾ ਗਿਆ। ਦੱਸਦੀ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਰਾਤ ਦੇ ਸਮੇਂ ਇੱਕ ਲੁਟੇਰੇ ਨੂੰ ਕਾਬੂ ਕੀਤਾ ਹੈ। ਕਾਕਾ ਬਰਾੜ ਇੱਕ ਵਿਆਹ ਸਮਾਰੋਹ ਤੋਂ ਵਾਪਸ ਆ ਰਹੇ ਸੀ ਕਿ ਰਸਤੇ ਦੇ ਵਿੱਚ ਤਿੰਨ ਵਿਅਕਤੀ ਇੱਕ ਵਿਅਕਤੀ ਤੋਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਮੌਕੇ ਤੇ ਹੀ ਫੜ ਲਿਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇੱਕ ਲੁਟੇਰੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਰਾਤ ਦੇ ਸਮੇਂ ਵਿਆਹ ਤੋਂ ਵਾਪਸ ਵਿਧਾਇਕ ਪਰਤ ਰਹੇ ਸੀ ਤਾਂ ਇੱਕ ਵਿਅਕਤੀ ਜ- ਤੋਂ ਜਿਹੜੀ ਲੁੱਟ ਖੋਹ ਕੀਤੀ ਜਾ ਰਹੀ ਸੀ, ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਅਜਿਹੇ ਦੇ ਵਿੱਚ ਤਿੰਨ ਲੁਟੇਰਿਆਂ ਦੇ ਵਿੱਚ ਇੱਕ ਨੂੰ ਕਾਬੂ ਕੀਤਾ ਗਿਆ, ਜਦਕਿ ਦੋ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਕਿਹਾ ਜਾ ਰਿਹਾ ਹੈ ਕਿ ਕਾਰ ਜਿਹੜੀ ਆ ਮੋਟਰਸਾਈਕਲ ਦੇ ਅੱਗੇ ਲਗਾ ਦਿੱਤੀ ਜਾਂਦੀ ਹੈ ਤੇ ਅਜਿਹੇ ਦੇ ਵਿੱਚ ਇਹਨਾਂ ਲੁਟੇਰਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ ਦੋ ਭੱਜਣ 'ਚ ਕਾਮਯਾਬ ਹੋ ਜਾਂਦੇ ਨੇ, ਜਦਕਿ ਇੱਕ ਨੂੰ ਫੜ ਲਿਆ ਗਿਆ ਤੇ ਮੌਕੇ ਤੇ ਪੁਲਿਸ ਵੀ ਸੱਦੀ ਜਾਂਦੀ ਹੈ ਤੇ ਪੁਲਿਸ ਥਾਣੇ ਲੈ ਕੇ ਜਾਂਦੀ ਹੈ। ਸੋ ਹਾਲਾਂਕਿ ਇਹ ਵੀ ਕਿਹਾ ਗਿਆ ਵਿਧਾਇਕ ਦੇ ਵੱਲੋਂ ਕਿ ਰਾਤ ਦੇ ਸਮੇਂ ਸੁਚੇਤ ਰਿਹਾ ਜਾਵੇ ਤੇ ਕਿਹਾ ਗਿਆ ਕਿ ਚੈਕਿੰਗ ਜ਼ਰੂਰ ਮੋਟਰਸਾਈਕਲਾਂ ਦੀ ਕੀਤੀ ਜਾਵੇ। ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਕਿਹਾ ਗਿਆ ਵਿਧਾਇਕ ਦੇ ਵੱਲੋਂ ਕਿ ਮੋਟਰਸਾਈਕਲਾਂ ਦੀ ਚੈਕਿੰਗ ਜ਼ਰੂਰ ਕੀਤੀ ਜਾਵੇ, ਕਿਉਂਕਿ ਆਏ ਦਿਨ ਹੀ ਲੁਟੇਰੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇੱਕ ਵਾਰ ਵੀਡੀਓ ਦਾ ਰੁਖ ਕਰ ਲੈਂਦੇ ਆ ਕਿ ਕਿਵੇਂ ਇਸ ਵਿਧਾਇਕ ਦੇ ਵੱਲੋਂ ਦਲੇਰੀ ਦਿਖਾਉਂਦੇ ਹੋਏ ਲੁਟੇਰੇ ਨੂੰ ਕਾਬੂ ਕੀਤਾ ਗਿਆ ਹੈ।
ਦੇਤਾ ਮੁਲਾਜ਼ਮਾਂ ਨੂੰ ਦੇਤਾ ਜੀ।
ਆਂਦਾ ਆਂਦਾ।
ਤੇਰੇ ਨਾਲ ਦਾ ਕੋਈ ਨਹੀਂ ਭੱਜਿਆ ਕੱਸੀ। ਮੁਲਾਜ਼ਮ ਦਾ ਮੁੰਡਾ ਹੀ ਹੈ ਜੀ, ਮੁਲਾਜ਼ਮ ਦਾ ਮੁੰਡਾ। ਤੇਰੇ ਨਾਲ ਦਾ ਕਿੱਧਰ ਗਿਆ? ਤੇਰੇ ਨਾਲ ਦਾ ਕਿੱਧਰ ਗਿਆ? ਕਿੱਧਰ ਬਣੀ ਆ? ਆ ਜਾ ਯਾਰ। ਓ ਯਾਰ, ਵੀਡੀਓ ਕਿਉਂ ਬਣਾਈ? ਕੋਈ ਨਹੀਂ, ਕੋਈ ਨਹੀਂ। ਹੁਣ ਦੇਤਾ ਮੁਲਾਜ਼ਮਾਂ ਨੂੰ ਦੇਤਾ ਜੀ, ਤੁਹਾਡੇ ਮੁਲਾਜ਼ਮਾਂ ਕੋਲ ਹੀ ਆ ਫੋਨ। ਆ ਬਾਈ ਨੂੰ ਫੜਾਓ।
ਅੱਗੇ ਜਾਓ, ਅੱਗੇ ਜਾਓ ਤੁਸੀਂ।
ਬਾਈ ਦੇ ਵਿੱਚ
ਡਿਪਾਰਟਮੈਂਟ ਦੀ ਕੋਈ ਜ਼ਿੰਮੇਵਾਰੀ? ਤੁਹਾਡੀ ਜ਼ਿੰਮੇਵਾਰੀ ਕੀ ਹੈ?
ਨਹੀਂ ਸਰ, ਲੈ ਜਾਂਦੇ ਨਹੀਂ।
ਤੁਹਾਡੀ ਜ਼ਿੰਮੇਵਾਰੀ ਕੀ ਹੈ?
ਚਲੋ ਫਿਰ।
ਇੱਕ ਮਿੰਟ, ਜੇ ਨਾਲ ਚੱਲਦਾ ਪੁੱਤ ਵੇ ਬੰਦਾ ਫੜ ਲਿਆ ਦੇ ਨਾਲ ਦੇ ਤਿੰਨ ਬੰਦੇ ਹੋਰ ਆ, ਸੋ ਬੰਦਾ ਇਹਨਾਂ ਨੂੰ ਟ੍ਰੇਸ ਕਰੋ ਜੀ ਬੰਦੇ।
ਆਈ ਸੀਗਾ ਇੱਕ ਕੱਸੀ ਤੋਂ ਪਰੇ ਭੱਜ ਗਈ। ਧਿਆਨ ਨਾਲ ਜੀ, ਧਿਆਨ। ਆ ਗੱਡੀ ਆਂਦਾ ਆਂਦਾ।
MLA ਸਾਹਿਬ, ਕੀ ਘਟਨਾ ਹੋਈ ਹੈਗੀ ਹੈ? ਕੋਈ ਲੁਟੇਰਾ ਜਿਹੜਾ ਹੈਗਾ ਉਹ ਫੜਿਆ ਤੁਸੀਂ ਆਪ?
ਹੁਣੇ ਹੁਣੇ ਅਸੀਂ ਕਿਸੇ ਮੈਰਿਜ ਤੋਂ ਵਾਪਸ ਆ ਰਹੇ ਸੀ। ਜਦੋਂ ਅਸੀਂ ਗਵਰਨਮੈਂਟ ਕਾਲਜ ਦੇ ਬਰਾਬਰ ਆਏ ਤਾਂ ਉੱਥੇ ਕੋਈ ਚਾਰ ਬੰਦੇ ਇੱਕ ਦੂਜੇ ਨਾਲ ਲੜਦੇ ਨਜ਼ਰ, ਦੂਰੋਂ ਨਜ਼ਰ ਆ ਰਿਹਾ ਸੀ ਕਿ ਉਹ ਲੜ ਰਹੇ ਹੈ, ਪਰ ਉਹ ਲੜ ਨਹੀਂ ਰਹੇ ਸੀ। ਤਿੰਨ ਬੰਦੇ ਇੱਕ ਬੰਦੇ ਤੋਂ ਕੋਈ ਸਮਾਨ ਖੋਹ ਰਹੇ ਸੀ। ਸਾਨੂੰ ਨਹੀਂ ਪਤਾ ਕੀ ਖੋਹ ਰਹੇ ਸੀ। ਜਦੋਂ ਅਸੀਂ ਕੋਲੇ ਆਏ ਤਾਂ ਉਹਨਾਂ ਨੇ ਮੋਟਰਸਾਈਕਲ ਤੇ ਬਹਿ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੋਟਰਸਾਈਕਲ ਅ, ਭਜਾਇਆ ਕੋਈ ਅ, ਕਿਲੋਮੀਟਰ ਦੇ ਅੰਦਰ ਬਾਹਰ ਜਾ ਕੇ ਅਸੀਂ ਉਹਨਾਂ ਨੂੰ ਅੱਗੇ ਕਾਰ ਲਾ ਕੇ ਰੋਕਿਆ। ਜੋ ਰੋਕਿਆ ਤਾਂ ਉਹ ਅ, ਮੋਟਰਸਾਈਕਲ ਨੂੰ ਸਿੱਟ ਕੇ ਪੈਦਲ ਚੱਲ ਪਏ। ਮੇਰੇ ਮਗਰ ਜਿਹੜੀ ਸਿਕਿਉਰਿਟੀ ਦੀ ਗੱਡੀ ਸੀ, ਸਾਡੇ ਜਿਹੜੇ ਜਵਾਨ ਸੀ ਉਹ ਵੀ ਮਗਰ ਚੱਲ ਪਏ। ਉਹ ਅੱਡੋ ਅੱਡੀ ਰਸਤਿਆਂ ਨੂੰ ਖਿੱਲਣ ਕਰਕੇ ਇੱਕ ਬੰਦਾ ਕਿਸੇ ਹੋਰ ਰਸਤੇ ਲੰਘ ਗਿਆ, ਦੋ ਬੰਦੇ ਕੋਟਕਪੂਰਾ ਰੋਡ ਤੇ ਬਣੇ ਫਲੈਟਾਂ ਦੇ ਵਿੱਚ ਵੜ ਗਏ। ਉੱਥੋਂ ਇੱਕ ਬੰਦਾ ਫੜਿਆ ਗਿਆ, ਦੂਸਰਾ ਬੰਦਾ ਟਰੇਸ ਨਹੀਂ ਹੋ ਸਕਿਆ ਕਿੱਧਰ ਦੀ ਨਿਕਲ ਗਿਆ। ਉਸ ਬੰਦੇ ਨੂੰ ਲ- ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਪ੍ਰਸ਼ਾਸਨ ਨੂੰ।
ਹਥਿਆਰ ਵੀ ਸੀ ਕੋਈ ਉਹਦੇ ਕੋਲੇ?
ਹਥਿਆਰ ਉਹਦੇ ਕੋਲੇ ਘੱਟ ਤੋਂ ਘੱਟ ਢਾਈ ਤਿੰਨ ਫੁੱਟ ਲੰਬਾ ਕਾਪਾ ਸੀ, ਜਿਹੜਾ ਮੇਰਾ ਖਿਆਲ ਹੈ ਜੇ ਇੱਕ ਕਾਪਾ ਕਿਸੇ ਦੇ ਵੱਜਦਾ ਤਾਂ ਉਹ ਬੰਦਾ ਨਹੀਂ ਬਚ ਸਕਦਾ ਸੀ। ਇਸ ਕਿਸਮ ਦਾ ਖਤਰਨਾਕ ਹਥਿਆਰ, ਇਹ ਵੀ ਨਹੀਂ ਕਿ ਉਹ ਲੁਕੋ ਕੇ ਲਈ ਫਿਰਦੇ, ਸ਼ਰੇਆਮ ਸੀਗਾ।
ਤੁਸੀਂ ਅਪੀਲ ਕੀ ਕਰਦੇ ਹੋ ਲੋਕਾਂ ਨੂੰ, ਕਿਉਂਕਿ ਆਮ ਤੌਰ ਤੇ ਇਹੋ ਜਿਹੀਆਂ ਵਾਰਦਾਤਾਂ ਹੋ ਜਾਂਦੀਆਂ, ਕਈ ਵਾਰ ਲੋਕ ਡਰਦੇ।
ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਤੁਸੀਂ ਇਕੱਠੇ ਹੋ ਕੇ ਆਪਦੇ ਆਪ ਦੇ ਪਹਿਰਾ ਦੇ ਕੇ ਕਿਸੇ ਨਾ ਕਿਸੇ ਜ਼ਰੀਏ ਇਹਨਾਂ ਲੋਕਾਂ ਨੂੰ ਨੱਥ ਪਾਈਏ। ਜੇ ਨੱਥ ਨਾ ਪਈ ਤਾਂ ਸਮਾਜ ਲਈ ਬਹੁਤ ਬੁਰਾ ਹੋਊਗਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਮੋਟਰਸਾਈਕਲ ਸਵਾਰ ਜਾਂਦੇ ਆ ਉਹਨਾਂ ਦੀ ਚੈਕਿੰਗ ਕਾਗਜ਼ਾਂ ਤੋਂ ਜ਼ਰੂਰੀ, ਹਥਿਆਰਾਂ ਦੀ ਚੈਕਿੰਗ ਜ਼ਰੂਰੀ ਹੈ ਕਿ ਉਹ ਕਿਸ ਤਰ੍ਹਾਂ ਦੇ ਹਥਿਆਰ ਲੈ ਕੇ ਤੁਰੇ ਫਿਰਦੇ।
ਔਰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਪਕੜਾ ਦਿੱਤੇ ਹੈਗੇ ਬੰਦੇ, ਪੁਲਿਸ ਪ੍ਰਸ਼ਾਸਨ ਨੂੰ ਵੀ ਕੋਈ ਹਦਾਇਤ ਦਿੱਤੀ ਹੈਗੀ ਐਸਐਚਓ ਨੂੰ?
ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਸਵੇਰ ਤੱਕ ਜਿਹੜੇ ਦੋ ਬੰਦੇ ਉਹਦੇ ਨਾਲ ਦੇ ਭੱਜੇ ਆ ਉਹਨਾਂ ਨੂੰ ਲਿਆ ਕੇ ਲੋਕਾਂ ਦੀ ਕਚਹਿਰੀ ਵਿੱਚ ਸਾਹਮਣੇ ਦੱਸੇ, ਪਰ ਮੀਡੀਆ ਨੂੰ ਸੱਦ ਕੇ ਟਰੇਸ ਕਰੇ, ਦੱਸੇ ਕਿ ਇਹ ਬੰਦੇ ਸੀ ਉਹ ਜਿਹੜੇ ਇਸ ਕਿਸਮ ਦੇ ਕਈ ਗਰੋਹ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਕ- ਨੱਥ ਪਾਈ ਜਾ ਸਕਦੀ ਹੈ ਜੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਸਾਰੇ ਹੀ। ਜੇ ਕਿਸੇ ਕੋਲੇ ਚਾਰ ਬੰਦੇ ਇਕੱਠੇ ਖੜੇ ਹੋ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਉਹ ਇਹਨਾਂ ਬੰਦਿਆਂ ਤੋਂ ਡਰਨ ਦੀ ਲੋੜ ਨਹੀਂ, ਇਹ ਉਹਨਾਂ ਤੇ ਪਿੱਛਾ ਕਰਨ ਤੇ ਪੁਲਿਸ ਨੂੰ ਇਨਫੋਰਮ ਕਰਨ।